ਸਿੰਘ ਸਠਿਆਲਾ, ਅਮਰਿੰਦਰ ਸਿੰਘ ਬੱਲ, ਸਿਕੰਦਰ ਸਿੰਘ ਸਵੈਤ, ਲੰਬੜਦਾਰ ਰਾਜਪਾਲ ਸਿੰਘ ਲਾਲ। ਸੋ ਮੈਂ ਪ੍ਰਿਤਪਾਲ ਜੀ ਨੂੰ ਬੇਨਤੀ ਕਰਦਾ ਕਿ ਉਹ ਪਹਿਲਾਂ ਸਾਰੇ ਜੱਜ ਸਾਹਿਬਾਨ ਦੀ ਇੰਟਰੋਡਕਸ਼ਨ ਕਰਾਉਣਗੇ ਤੁਹਾਡੇ ਨਾਲ। ਬੜੇ ਕਈ ਮੁਲਕਾਂ ਚੋਂ ਇਕੱਠੇ ਕਰਕੇ ਲਿਆਂਦੇ ਆ। ਸੋ ਪ੍ਰਿਤਪਾਲ ਜੀ।
ਹੈਲੋ, ਹਾਂਜੀ, ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਹੈ। ਜਿਵੇਂ ਕਿ ਸੁਖਦੇਵ ਸਿੰਘ ਜੀ ਨੇ ਦੱਸਿਆ ਕਿ ਆਪਣੇ ਕੋਲੇ ਜਿਹੜੇ ਜੱਜ ਹੈ, ਜੱਜ ਸਾਹਿਬਾਨ ਨੂੰ ਆਪਾਂ ਪੂਰੀ ਦੁਨੀਆ ਦੇ ਵਿੱਚੋਂ ਲੱਭ ਕੇ ਲਿਆਉਣੇ ਆ। ਮੈਂ ਇੰਟਰੋਡਿਊਸ ਕਰੂੰਗਾ ਜਿਹੜੇ ਸਾਡੇ ਪਹਿਲੇ ਜੱਜ ਸਾਹਿਬ ਨੇ, ਮਿਸਟਰ ਮਾਰਟਿਨ, ਜਿਹੜੇ ਕਿ ਜਰਮਨੀ ਤੋਂ ਨੇ, ਮਿਸਟਰ ਐਲਬਰਟ, ਜਿਹੜੇ ਕਿ ਪੋਲੈਂਡ ਤੋਂ ਨੇ, ਮਿਸਟਰ ਸਟੈਨ, ਜਿਹੜੇ ਕਿ ਹਾਲੈਂਡ ਤੋਂ ਨੇ, ਮਿਸਟਰ ਕਾਰੋਲ, ਜਿਹੜੇ ਕਿ ਕੈਨੇਡਾ ਤੋਂ ਨੇ। ਤੇ ਆਓ ਆਪਾਂ ਸਾਰੇ ਇਸ ਮਹਾਨ ਜਿਹੜਾ ਕੰਪੀਟੀਸ਼ਨ ਹੈ, ਇਹਦੀ ਸ਼ੁਰੂਆਤ ਕਰਦੇ ਹਾਂ।
ਲਓ ਜੀ, ਮਿਸਟਰ ਐਲਬਰਟ ਦਾ ਆਪਣਾ ਪੁਰਾਣਾ ਬੇਲੀ ਹੈ, PDFA ਦੇ ਨਾਲ ਬੜੇ ਲੌਂਗ ਟਾਈਮ ਤੋਂ, ਲੰਬੇ ਸਮੇਂ ਤੋਂ ਜੁੜੇ ਹੋਏ ਨੇ। ਜਦੋਂ ਵੀ ਕਿਤੇ ਲੋੜ ਹੁੰਦੀ ਆਪਾਂ ਇਹਨਾਂ ਨੂੰ, ਮਿਸਟਰ ਐਲਬਰਟ ਨੂੰ ਆਪਾਂ ਸੱਦ ਲੈਣੇ। ਸੋ ਇੱਕ ਵਾਰ ਤਾੜੀਆਂ ਮਾਰ ਦਿਓ ਜੱਜ ਸਾਹਿਬਾਨ ਦੇ ਨਾਂ ਤੇ ਬਾਈ, ਕਰੋ ਬੜੀ ਪ੍ਰੈਕਟਿਸ। ਜੱਜ ਸਾਹਿਬਾਨ ਦੇ welcome ਹੈ। So please start the competition. Hello, ਬਹੁਤ ਸੋਹਣਾ ਕੰਪੀਟੀਸ਼ਨ ਹੈ PDFA ਦਾ 19ਵਾਂ ਡੇਅਰੀ ਐਂਡ ਐਗਰੀ ਐਕਸਪੋ ਫਾਰਮਰਾਂ ਵੱਲੋਂ ਫਾਰਮਰਾਂ ਦੇ ਲਈ ਲਗਾਇਆ ਜਾਂਦਾ ਹੈ। ਤੁਸੀਂ ਆਪ ਹੀ ਮੈਨੇਜਮੈਂਟ ਕਮੇਟੀ ਦੇ ਮੈਂਬਰ ਹੋ, ਤੁਸੀਂ ਆਪ ਹੀ ਕੰਪੀਟੀਸ਼ਨ ਲੜਨ ਵਾਲੇ ਹੋ, ਆਪ ਹੀ ਲੜਾਉਣ ਵਾਲੇ ਹੋ। ਸੋ ਮੇਰੀ ਇੱਕ ਬੇਨਤੀ ਹੈ, ਅੱਜ ਆਪਾਂ ਮੇਲੇ ਦਾ ਪਹਿਲਾ ਦਿਨ ਹੈ, ਆਪਾਂ ਸੱਚੇ ਪਾਤਸ਼ਾਹ ਦਾ ਨਾਮ ਲੈ ਕੇ ਮੇਲਾ ਸ਼ੁਰੂ ਕੀਤਾ। ਸਾਰੇ ਫਾਰਮਰ ਵੀਰਾਂ ਨੂੰ ਮੇਰੀ ਬੇਨਤੀ ਹੈ ਕਿ 3 ਦਿਨ ਪੂਰਨ ਸਹਿਯੋਗ ਦਿਓ।
ਇਹ ਵੱਡਾ ਕੁੰਭ ਹੁੰਦਾ ਆਪਣਾ, ਬਹੁਤ ਸਾਰੀਆਂ ਗਲਤੀਆਂ ਵੀ ਰਹਿ ਜਾਂਦੀਆਂ ਹਰੇਕ ਸਾਲ। 19 ਸਾਲ ਹੋ ਗਏ ਆਪਾਂ ਨੂੰ ਇਹ ਕੰਮ ਕਰਦਿਆਂ ਨੂੰ। ਕੋਈ ਸੁਝਾਅ ਆਏ ਤਾਂ ਦੇ ਦਿਓ, ਇੱਥੇ ਰਿੰਗ ਦੇ ਵਿੱਚ ਨਹੀਂ, ਬਾਅਦ ਵਿੱਚ ਅਗਲੇ ਸਾਲ ਵਿੱਚ ਆਪਾਂ ਸੁਧਾਰ ਕਰ ਲਾਂਗੇ, ਪਰ ਇੱਥੇ ਕਮੇਟੀ ਦਾ ਫੈਸਲਾ ਅਟਲ ਹੈ, ਜੱਜ ਸਾਹਿਬਾਨ ਦਾ ਫੈਸਲਾ ਅਟਲ ਹੈ, ਉਹਦੇ ਤੇ ਕਿੰਤੂ ਪਰੰਤੂ ਕੋਈ ਵੀ ਨਹੀਂ ਕਰੂਗਾ। ਕਿਸੇ ਨੂੰ ਕਿਤੇ ਕੋਈ ਲੱਗਦੀ ਹੈ ਤਾਂ ਸਾਡੇ ਨਾਲ ਬਾਅਦ ਵਿੱਚ ਗੱਲ ਕਰ ਸਕਦਾ। ਪੂਰਾ ਸਹਿਯੋਗ ਦਿਓ। 3 ਦਿਨ ਸਮੇਂ ਸਿਰ ਆਪਣੇ ਐਨੀਮਲਾਂ ਨੂੰ ਰਿੰਗ ਦੇ ਵਿੱਚ ਲੈ ਕੇ ਆਓ। ਮੇਲਾ ਲਾਉਣ ਦਾ ਮਕਸਦ ਹੈ ਡੇਅਰੀ ਨੂੰ ਪ੍ਰਮੋਟ ਕਰਨਾ। ਇੱਕੋ ਛੱਤ ਦੇ ਥੱਲੇ ਸਾਰਾ ਸਮਾਨ ਤੁਹਾਡੇ ਲਈ ਹਾਜ਼ਰ ਹੈ। ਕੁਝ ਵੀ ਤੁਸੀਂ ਨਵਾਂ ਕੋਈ ਸੰਦ ਸੰਦੇੜਾ ਕਿਸੇ ਨੇ ਬਣਾਇਆ, ਉਹ ਵੀ ਇੱਥੇ ਪਹੁੰਚਿਆ ਹੋਇਆ। ਲਾ ਤਸਲਿਆਂ ਤੋਂ ਬੱਠਲ ਵੀ ਕਹਿ ਦਿੰਦੇ ਆਪਾਂ, ਵੱਡੀਆਂ ਵੱਡੀਆਂ ਮਸ਼ੀਨਾਂ ਤੱਕ ਚੰਗੇ ਤੋਂ ਚੰਗੇ ਜਾਨਵਰ। ਸਾਰਿਆਂ ਨੇ ਜਿੱਤ ਕੇ ਨਹੀਂ ਜਾਣਾ, ਹਾਰ ਕੇ ਵੀ ਜਾਣਾ। ਹਾਰਨ ਦਾ ਮਤਲਬ ਹੈ ਸਿੱਖ ਕੇ ਜਾਣਾ। ਇੱਥੇ ਆਏ ਤੇ ਪਤਾ ਲੱਗਦਾ ਕਿ ਨਾਲ ਦੇ ਦੀ ਤਿਆਰੀ ਕਿੰਨੀ ਹੈ। ਆਪ ਦੀ ਘਰੇ ਖੜੀ ਆਪੇ ਸੋਹਣੀ ਲੱਗੀ ਜਾਂਦੀ ਹੈ। HF ਖੀਰੀਆ ਵਹਿੜਾ ਤੋਂ ਆਪਾਂ ਸ਼ੁਰੂ ਕਰਿਆ, ਕਿਉਂਕਿ ਇੱਥੋਂ ਹੀ ਇੱਕ ਫਾਰਮ ਦੀ ਸ਼ੁਰੂਆਤ ਹੁੰਦੀ ਹੈ। ਇਹਨਾਂ ਨਾਲ ਵੱਡੀਆਂ ਗਾਵਾਂ ਬਣਨਾ, ਦੁੱਧ ਦੰਦ ਦਾ ਮੁਕਾਬਲਾ, ਕੱਦ ਕੁੱਦ ਕੋਈ ਨਹੀਂ ਕਿਸੇ ਨੇ ਦੇਖਣਾ, ਕੋਈ ਵੱਡਾ ਕੱਢੀ ਫਿਰਦੀ ਹੈ, ਕੋਈ ਛੋਟਾ। ਕੁਝ ਗੱਲਾਂ ਕਾਮਨ ਹੁੰਦੀਆਂ ਨੇ। ਜਿਹੜੀ ਟੌਪ ਲਾਈਨ ਹੈ, ਜਿਹਨੂੰ ਆਪਾਂ ਰੀੜ੍ਹ ਦੀ ਹੱਡੀ ਕਹਿੰਦੇ ਨੇ, ਉਹ ਤੀਰ ਵਰਗੀ ਸਿੱਧੀ ਚਾਹੀਦੀ ਹੈ ਜਦੋਂ ਘਰੋਂ ਸਿਲੈਕਟ ਕਰਦੇ ਆ। ਇਹ ਇੱਕ ਮੇਨ ਫੰਡਾ। ਬਾਕੀ ਗੱਲਾਂ ਉਹ ਤੋਂ ਬਾਅਦ ਜਿਹਨੇ ਲੱਤਾਂ ਕਿਹੋ ਜਿਹੀਆਂ ਨੇ, ਇਹਨਾਂ ਦੀਆਂ ਅਡਰ ਤਾਂ ਹੈ ਨਹੀਂ, ਇਹਨਾਂ ਦੀ ਰਿਬਸ ਦਾ ਸਾਈਜ਼ ਕੀ ਹੈ, ਇਹਨੂੰ ਪਸਲੀਆਂ ਕਹਿੰਦੇ ਨੇ ਆਪਾਂ, ਉਹਨਾਂ ਦੇ ਵਿੱਚ ਕਿੰਨਾ ਗੈਪ ਹੈ, ਇਹਦੇ ਪੇਟ ਦਾ ਸਾਈਜ਼ ਕੀ ਹੈ, ਕਿਉਂਕਿ ਦੁੱਧ ਬਣਾਉਣ ਵਾਲੀ ਮਸ਼ੀਨ ਪੇਟ ਦੇ ਵਿੱਚ ਲੱਗੀ ਆ, ਉਸੇ ਨੇ ਦੁੱਧ ਬਣਾਉਣਾ। ਤੇ ਕੋਈ ਘੋੜੇ ਘੋੜੀਆਂ ਦਾ ਹੈ ਨਹੀਂ ਕਿ ਵੱਡੇ ਹੋਏ ਆਪਾਂ ਸੋਹਣੀਆਂ ਦੇਖਣੇ ਆ, ਇਹਨਾਂ ਨੇ ਦੁੱਧ ਦੇਣਾ, ਇਹਨਾਂ ਦਾ ਕੰਮ ਹੈ ਦੁੱਧ ਦੇਣਾ। ਉਹਦੇ ਲਈ ਹੀ ਕੰਪੀਟੀਸ਼ਨ ਕਰਾਉਂਦੇ। ਇੱਕ ਚੰਗੀ ਵੱਛੀ ਕਿਹੋ ਜਿਹੀ ਪਾਲਣੀ ਚਾਹੀਦੀ, ਪੇਟ ਦੇ ਸਾਈਜ਼ ਦੇ ਵੀ ਨੰਬਰ ਨੇ।
ਸਾਰੀਆਂ ਜਿਹੜੀਆਂ ਬੈਕ ਬੋਨ ਨੇ, ਪਿੱਛੇ ਵਾਲੀਆਂ ਹੱਡੀਆਂ ਨੇ, ਉਹ ਉਹਨਾਂ ਦਾ ਸਾਈਜ਼ ਕੀ ਹੈ, ਉਹ ਤੇ ਵੀ ਨਿਗਾਹ ਰੱਖਦੇ ਨੇ ਕਿ ਵੱਡੀ ਹੋ ਕੇ ਇਹਨੇ ਪ੍ਰੈਗਨੈਂਟ ਹੋਣਾ, ਬੱਚਾ ਦੇਣਾ। ਈਜੀ ਕਾਵਿੰਗ ਤੇ ਉੱਥੇ ਗਿਣਤੀ ਮਾਰੀ ਜਾਂਦੀ ਹੈ। ਸੋ ਇਹ ਮੋਟੀਆਂ ਮੋਟੀਆਂ ਗੱਲਾਂ ਮੈਨੂੰ ਵੀ ਤਾਂ ਪਤਾ, ਮੈਂ ਵੀ ਡੇਅਰੀ ਫਾਰਮਰ ਹਾਂ। ਸੋ ਬਾਕੀ ਬਰੀਕੀ ਦੀਆਂ ਗੱਲਾਂ ਜਦੋਂ ਪਹਿਲੀਆਂ 10 ਲਾਉਂਦੇ ਆ, ਉਹ ਫਿਰ ਜੱਜ ਸਾਹਿਬਾਨ ਨੂੰ ਇਹ ਪਤਾ। ਫਿਰ ਮੇਰੀ ਬੇਨਤੀ ਹੈ, ਜਿਹੜਾ ਬੰਦਾ ਰਿੰਗ ਦੇ ਵਿੱਚ ਜਾਨਵਰ ਲੈ ਕੇ ਆਉਂਦਾ, ਉਹ ਨਹਾਤਾ ਧੋਤਾ ਜ਼ਰੂਰ ਹੋਣਾ ਚਾਹੀਦਾ। ਤੰਬੂ ਦੇ ਵਿੱਚੋਂ ਐਵੇਂ ਨਹੀਂ ਉੱਠ ਕੇ ਆ ਜਾਣਾ। ਜਿੰਨਾ ਜ਼ੋਰ ਗਾਂ ਤੇ ਲਾਇਆ ਵਾ ਨਾ, ਓਨਾ ਆਪ ਤੇ ਵੀ। ਜਿਹਦਾ ਲੰਬੜਦਾਰ ਬਿਹਾਰ ਤੋਂ ਆ ਗਿਆ, ਰੱਸਾ ਫੜਨ ਦੇ ਨਾਲ ਦਿਲੋਂ ਪ੍ਰੇਮ ਹੈ, ਤੁਸੀਂ ਹੀ ਇਹਨੂੰ ਸ਼ੋਅ ਕਰ ਸਕਦੇ ਹੋ। ਇਹਨਾਂ ਦੇ ਵਿੱਚੋਂ 20 ਕੱਢੀਆਂ ਜਾਣਗੀਆਂ, ਅੱਗੇ ਆਪਾਂ 10 ਕੱਢਦੇ ਹੁੰਦੇ। ਉਹ ਇਸ ਕਰਕੇ ਕਰੀਆਂ ਕਿ ਕਈ ਵਾਰੀ ਦੂਜੇ ਰਿੰਗ ਦੇ ਵਿੱਚ ਕਈ ਹਲਕੀਆਂ ਵੱਛੀਆਂ ਆ ਜਾਂਦੀਆਂ, ਇਹਨਾਂ ਦੇ ਵਿੱਚੋਂ ਚੰਗੀਆਂ ਬਾਹਰ ਚਲੇ ਜਾਂਦੀਆਂ, ਫਿਰ ਉਹ ਦੁਬਾਰਾ ਲਿਆਉਣੀਆਂ ਔਖੀਆਂ। ਇਸ ਕਰਕੇ ਆਪਾਂ 20 ਕਰ ਲਈਆਂ, 20 ਇਹਦੇ ਵਿੱਚੋਂ ਚੰਗੀਆਂ ਆਏ ਜਾਣੀਆਂ, ਅਗਲੇ 'ਚ ਵੀ 20। ਜੋ ਵੀ ਫਾਰਮਰਾਂ ਦੀ ਸਮੱਸਿਆ ਸਾਨੂੰ ਇਸ ਮੇਲੇ 'ਚ ਸੁਣਨ ਨੂੰ ਮਿਲੂਗੀ, ਉਹਨੂੰ ਅਸੀਂ ਅਗਲੇ ਸਾਲ ਸੁਧਾਰ ਕਰਨ ਦੀ ਕੋਸ਼ਿਸ਼ ਕਰਾਂਗੇ। ਘੰਟੇ 'ਚ ਕੁਝ ਨਹੀਂ ਹੋਣਾ। ਕੋਈ ਹੁਣ ਕਹੇ ਵੀ ਸਵੇਰੇ ਮੈਂ ਕਿਹਾ ਸੀ ਤੇ ਸ਼ਾਮ ਨੂੰ ਤੁਸੀਂ ਇਹਨੂੰ ਸੈੱਟ ਕਰ ਦਿਓ। ਨੋਟ ਕਰਾਂਗੇ ਸਾਰੀ ਗੱਲ, ਅਗਲੇ ਸਾਲ ਮੇਲੇ ਦੇ ਵਿੱਚ ਜ਼ਰੂਰ ਸੁਧਾਰ ਕਰਾਂਗੇ। ਇੱਕ ਆ ਜਿਹੜੇ ਫਾਰਮਰ ਆ ਫਲੈਕਸਾਂ ਦੇ ਉੱਤੇ ਕੋਹਣੀਆਂ ਰੱਖ ਕੇ ਖੜੇ ਆ, ਇਹਨਾਂ ਤੇ ਜ਼ਰੂਰ ਮਿਹਰਬਾਨੀ ਰੱਖਿਓ, ਵਜਨ ਨਾ ਦਿਓ ਇਹਨਾਂ ਤੇ, ਖੜ ਜ਼ਰੂਰ ਜਾਓ। ਅਸੀਂ ਹਰੇਕ ਸਾਲ ਸੀਟਿੰਗ ਵਧਾਉਂਦੇ ਆ, ਪਰ ਉਨੇ ਹੀ ਫਾਰਮਰ ਵਧੀ ਜਾਂਦੇ ਆ, ਕਿਉਂਕਿ ਕੈਨੇਡਾ ਵਾਲਿਆਂ ਨੇ ਵੀਜ਼ੇ ਲਾਉਣੇ ਕਰਤੇ ਬੰਦ ਤੇ ਹੁਣ ਇੱਥੇ ਰੌਣਕ ਵੱਧ ਗਈ। ਦੋਏ ਪਾਸੇ ਵਧੀ ਹੈ, ਜਾਂ ਕਾਲਜਾਂ ਯੂਨੀਵਰਸਿਟੀਆਂ 'ਚ ਵਧੀ ਹੈ ਜਾਂ ਫਿਰ ਡੇਅਰੀ ਦੇ ਵਿੱਚ ਵਧੀ ਹੈ। ਸਾਰੇ ਆਈਲੈਟਸ ਸੈਂਟਰ ਹੋ ਗਏ ਬੰਦ, ਆਉਂਦੀਆਂ ਦੁਨੀਆ 'ਚ। ਮਿਲਕ ਫੈਡ ਵਾਲੇ ਦਸੀ ਦੇ ਹਿਸਾਬ ਨਾਲ ਚੱਲਦੇ ਆ, ਕੋਈ ਬੰਦਾ ਦਸੀ ਦੀ ਗੱਲ ਨਹੀਂ ਕਰਦਾ। ਕਣਕ 6 ਮਹੀਨੇ ਬਾਅਦ। ਆਲੂ ਵਾਲਿਆਂ ਦਾ ਐਤਕੀ ਬਹੁਤ ਰੌਲਾ, ਸਮਝ ਨਹੀਂ ਲੱਗਦੀ ਉਹਨਾਂ ਨੂੰ ਪੱਟੀਏ ਕਿ ਨਾ ਪੱਟੀਏ, ਖੇਤਾਂ 'ਚ ਛੱਡੀਏ ਇਹਨਾਂ ਨੂੰ, ਕਿੱਧਰ ਨੂੰ ਜਾਈਏ। ਸੋ ਡੇਅਰੀ ਫਾਰਮ ਰੋਜ਼ ਖਰਚਾ ਹੈ, ਪੰਜ ਪੰਜ ਮੋਬਾਈਲ ਚੱਲਦੇ ਘਰ ਦੇ ਵਿੱਚ, ਜੇ ਚਾਰ ਟੀਵੀ ਆ ਤਾਂ ਚਾਰਾਂ ਦਾ ਬਿੱਲ ਆਉਂਦਾ। ਅੱਗੇ ਹੁੰਦਾ ਸੀ ਸਾਈਕਲ ਵਾਲਾ ਐਂਟੀਨਾ ਤੇ ਟੀਵੀ, ਪੈਸਾ ਕੋਈ ਨਹੀਂ। ਹੁਣ ਸਾਰੀਆਂ ਚੀਜ਼ਾਂ ਦੇ ਰੋਜ਼ ਖਰਚੇ ਨੇ। ਮੇਰੇ ਕਹਿਣ ਦਾ ਮਤਲਬ ਆਮਦਨ ਵੀ ਰੋਜ਼ ਚਾਹੀਦੀ ਹੈ। ਇਹ ਦਿਨ ਵਿੱਚ ਤਿੰਨ ਵਾਰ ਦੁੱਧ ਦਿੰਦੇ ਆ, ਮਹੀਨੇ 'ਚ ਤਿੰਨ ਵਾਰ ਪੈਸੇ ਨੇ। ਸੋ ਆਪਣੀ ਵਹਿੜ ਵੀ ਦੇਖੋ, ਨਾਲ ਗੁਆਂਢੀਆਂ ਦੀ ਵੀ ਦੇਖੋ। ਇਹ ਦੁੱਧ ਦੰਦ ਦਾ ਕੰਪੀਟੀਸ਼ਨ ਹੈ। ਬੜੇ ਮਿਹਨਤੀ ਨੇ, ਜਿਹੜੀਆਂ ਥੋੜੀ ਜਿਹੀ ਵੱਧ ਉਮਰ ਦੀਆਂ ਪਰ ਹੈ ਮਿਲਕ ਟੀਥ ਨੇ, ਦੁੱਧ ਦੰਦ ਦੇ ਮੁਤਾਬਕ ਵੀ ਚੰਗੇ ਕੱਦ ਕਾਠ ਨੇ। ਸੋ ਇਹ ਵੱਡੀ ਗੱਲ ਹੈ। ਸੋ ਜੱਜ ਸਾਹਿਬਾਨ ਇਹਨਾਂ ਦੇ ਵਿੱਚੋਂ 20 ਕੱਢਣਗੇ ਜੀ।
ਕਿਸਾਨ ਵੀਰੋ, ਬੜੇ ਵਿਸਥਾਰ ਦੇ ਵਿੱਚ ਸੁਖਦੇਵ ਸਿੰਘ ਜੀ ਬਰੌਲੀ, ਜਿਨ੍ਹਾਂ ਨੇ ਤੁਹਾਨੂੰ ਇਹ ਜਾਣਕਾਰੀ ਦਿੱਤੀ ਆ। ਸੋ ਇਹ ਵੱਛੀਆਂ ਜਦੋਂ ਵੱਡੀਆਂ ਹੋ ਕੇ 40-50 ਲੀਟਰ ਤੇ ਜਾਂਦੀਆਂ, ਉਸ ਤੋਂ ਅੱਗੇ 50 ਲੀਟਰ ਦੀ ਜਿਹੜੀ ਰੇਖਾ ਟੱਪਣੀ ਹੁੰਦੀ ਆ, ਉੱਥੇ ਆਪਾਂ ਨੂੰ ਫਿਰ ਡਾਕਟਰ ਪ੍ਰਿਤਪਾਲ ਜੀ, ਜਿਹੜੇ ਚੰਗੇ ਨਿਊਟ੍ਰੀਸ਼ਨ ਦੇ ਵਿੱਚ ਮਹਾਰਤ ਰੱਖਦੇ ਨੇ, ਤੇ ਇਹਨਾਂ ਦੀ ਲੋੜ ਆਪਾਂ ਨੂੰ ਹੁੰਦੀ ਆ। ਫਿਰ 2-2 ਕਿਲੋ ਦੇ ਸਾਈਲੇਜ ਜਾਂ ਫੀਡ ਦੇ ਉੱਤੇ ਫਿਰ ਕੰਮ ਚੱਲਦਾ। ਫਿਰ ਡਾਕਟਰ ਸਾਹਿਬ ਨੂੰ ਫੋਨ ਆਉਂਦਾ ਵੀ ਡਾਕਟਰ ਸਾਹਿਬ, 35 ਕਿਲੋ ਸਾਈਲੇਜ ਤੇ 15 ਕਿਲੋ ਫੀਡ ਤੇ ਕੰਮ ਚਲੇ ਗਿਆ ਤੇ ਗਾਂ ਚੱਲ ਗਈ 60 ਲੀਟਰ ਤੇ, ਇਸ ਤੋਂ ਅੱਗੇ ਹੁਣ ਕਿਸ ਤਰ੍ਹਾਂ ਕਰੀਏ? ਉਹ ਫਿਰ ਬਰੀਕੀਆਂ ਡਾਕਟਰ ਸਾਹਿਬ ਹੀ ਦੱਸ ਸਕਦੇ ਆ, ਕਿਉਂਕਿ ਨਿਊਟ੍ਰੀਸ਼ਨ ਦਾ ਅੱਜ ਮੁੱਖ ਰੋਲ, ਉਸ ਤੋਂ ਬਗੈਰ ਵੱਧ ਵੱਧ ਚੋਣਾ। ਸੋ ਇਹ ਵੀ ਇੱਕ ਇੰਡਸਟਰੀ ਆਪਣੀ ਆਪਣੀ ਮੈਨੇਜਮੈਂਟ ਦੇ ਉੱਤੇ ਸਾਰਾ ਫਾਰਮ ਚੱਲਿਆ ਵੀ ਘੱਟ ਤੋਂ ਘੱਟ ਖਰਚੇ ਤੋਂ ਆਪਾਂ ਵੱਧ ਮੁਨਾਫਾ ਜਿਹੜਾ ਉਹ ਕਿਵੇਂ ਕਮਾਉਣਾ, ਉਹ ਤੁਸੀਂ ਤਾਂ ਹੀ ਕਰ ਸਕਦੇ ਜੇ ਜਿਹੜੀਆਂ ਆਪਣੀਆਂ ਮੰਥਲੀ ਮੀਟਿੰਗਾਂ PDFA ਦੀਆਂ, ਜਿਹੜੇ ਮੇਰੇ ਕਿਸਾਨ ਵੀਰ ਆ ਲਗਾਤਾਰ ਉਹਨਾਂ ਵਿੱਚ ਆਉਂਦੇ ਆ, ਉਹਨਾਂ ਨੂੰ ਪਤਾ ਵੀ ਆਪਾਂ ਨੂੰ ਕਿੰਨਾ ਕੁਛ ਸਿੱਖਣ ਵਾਸਤੇ ਮਿਲਦਾ।
ਹੁਣ ਤੋਂ 3 ਤੋਂ 4 ਮਹੀਨੇ ਪਹਿਲਾਂ ਇੱਕ ਆਪਣਾ ਲੈਕਚਰ ਸਾਰਾ ਇਹ ਕਾਫ ਦੇ ਉੱਤੇ ਹੀ ਆਪਾਂ ਕਰਾਇਆ ਸੀ। ਉਹ ਜਿਹੜੇ ਵੀਰ ਨੇ ਉਹ ਲੈਕਚਰ ਸੁਣਿਆ ਹੋਊਗਾ, ਉਹ ਸਭ ਤੋਂ ਵਧੀਆ ਕਾਫ ਤਿਆਰ ਕਰ ਸਕਦਾ। ਸੋ ਇੱਕ PDFA ਦੇ ਮੈਂਬਰ ਬਣਨ ਦੇ ਨਾਲ ਤੁਸੀਂ ਡੇਅਰੀ ਫਾਰਮਰ ਨਹੀਂ ਬਣ ਸਕਦੇ। ਕੋਸ਼ਿਸ਼ ਕਰੋ 12 ਦੇ ਵਿੱਚੋਂ 10 ਮੀਟਿੰਗਾਂ ਤੇ ਜ਼ਰੂਰ ਅਟੈਂਡ ਕਰੋ, ਜੇ ਤੁਸੀਂ ਆਪਣੇ ਧੰਦੇ ਨੂੰ ਵੱਧ ਤੋਂ ਵੱਧ ਬੁਲੰਦੀਆਂ ਤੇ ਪਹੁੰਚਾਉਣਾ। ਸੋ ਬਰੀਕੀਆਂ ਤੁਹਾਨੂੰ ਸਿੱਖਣੀਆਂ ਪੈਣਗੀਆਂ, ਕਿਉਂਕਿ ਆਪਾਂ ਇਹਨਾਂ ਤੋਂ ਵੱਧ ਤੋਂ ਵੱਧ ਦੁੱਧ ਲੈਂਦੇ ਆ ਤੇ ਇਹਨਾਂ ਦੀ ਸੇਵਾ ਵੀ ਆਪਾਂ ਵੱਧ ਤੋਂ ਵੱਧ ਹੀ ਕਰਦੇ ਆ। ਸੋ ਮੀਟਿੰਗਾਂ ਦੇ ਵਿੱਚ ਜ਼ਰੂਰ ਆਇਆ ਕਰੋ ਆਪਣੇ ਨਾਲ।
ਸੋ ਇਹ ਪਰਮਾਨੈਂਟ ਹੀ ਕਰਦਾ ਕੰਮ ਤੇ ਸੋਹਣਾ ਵੀ ਲੱਗਦਾ। ਆਪਣੀ ਆਪਣੀ ਵਹਿੜ ਨੂੰ ਧਿਆਨ ਨਾਲ ਫੜੋ, ਕਿਉਂਕਿ ਜੱਜ ਸਾਹਿਬਾਨ ਦਾ ਜਿਹੜਾ ਹਿਸਾਬ ਕਿਤਾਬ ਉਹ ਚਾਲੂ ਹੈ। ਕਰੈਕਟਰ ਦੇ ਨੰਬਰ ਨੇ, ਕੋਈ ਆਏ ਨਾ ਸਮਝੇ ਕਿ ਮੇਰੇ ਵਾਲੀ ਬਹੁਤ ਉੱਚੀ ਲੰਮੀ ਹੈ, ਐਸਾ ਕੋਈ ਹਿਸਾਬ ਕਿਤਾਬ ਨਹੀਂ। ਕਰੈਕਟਰ ਦੇ ਨੰਬਰ ਨੇ ਜੀ। ਇੱਕ ਚੰਗੀ ਦੁੱਧ ਦੇਣ ਵਾਲੀ ਗਾਂ ਕਿਹਨੇ ਬਣਨਾ? ਸੋ ਸਾਰੇ ਆਪਣੇ ਆਪਣੇ ਵਹਿੜਾਂ ਨੂੰ ਸੰਭਾਲ ਕੇ ਰੱਖੋ, ਫੜ ਕੇ ਜਿਹਦੇ ਜਿਹਦੇ ਕੋਲ ਜੱਜ ਸਾਹਿਬਾਨ ਆਉਂਦੇ ਨੇ ਉਹਨੂੰ ਚੰਗੀ ਤਰ੍ਹਾਂ ਨਾਲ ਡਿਸਪਲੇ ਕਰੋ। ਨੈਕ ਦੇ ਵੀ ਨੰਬਰ ਨੇ ਜੀ, ਕਿਉਂਕਿ ਹਰੇਕ ਜੱਜ ਦੀ ਆਪਣੀ ਇੱਕ ਜੱਜਮੈਂਟ ਹੁੰਦੀ ਹੈ। ਉਹ ਗੱਲਾਂ ਦੇ ਵਿੱਚੋਂ ਬਹੁਤ ਗੱਲਾਂ ਨਿਕਲਦੇ ਆਪਾਂ 19ਵਾਂ ਸ਼ੋਅ ਆ ਗਿਆ। ਨੈਕ ਦੀ ਵੀ ਇੱਕ ਫੀਮੇਲ ਦੇ ਵਿੱਚ ਕਿਸੇ ਵੀ ਉਹਦੇ ਵਿੱਚ ਕੈਟਾਗਰੀ ਕਹਿ ਲਈਏ ਆਪਾਂ, ਕਈ ਦਿਨ ਪਹਿਲਾਂ ਚੱਲ ਪੈਂਦਾ ਕੰਮ ਉਹਨਾਂ ਦਾ। ਸੋ ਤਿਆਰੀ।
ਇਹ ਖਰਚਾ ਘੱਟ ਨਹੀਂ ਗਾ, ਇਹਨਾਂ ਨੇ ਵੀ ਉਹ ਨਾਈਆਂ ਨੂੰ।